ਮੋਕੀ ਕਹਿਣਾ ਚਾਹੂਗੇ ਮੋਕੇ ਪੁੱਜ ਐਕਸੀਡੈਂਟ ਦਾ ਹੀ ਕੀ ਹੈ ਇੱਥੇ ਸਰਕਾਰੀ ਕਾਲਜ ਹੁਸਨਰ ਦੇ ਲਾਗੇ ਜਿਹੜਾ ਹੈਗਾ ਇੱਕ 3 ਵੀਲਰ ਸੀਗਾ ਉਹ 10-12 ਸਵਾਰੀਆਂ ਸੀ ਜਿਹਦੇ ਕੁਝ ਲੇਡੀਜ਼ ਸੀਗੀਆਂ ਜਿਹੜੀਆਂ ਗਿੱਦੜਵਾ ਤੋਂ ਥੇੜੀ ਪਿੰਡ ਵੱਲ ਜਾ ਰਹੀ ਸੀ ਜਿਹਦੇ ਪਿਛਲੀ ਸਾਈਡ ਤੋਂ ਜਿਹੜਾ ਹੈਗਾ ਇੱਕ ਬਲੈਰੋ ਕੈਂਪਰ ਜਿਹੜੀ ਵਿੱਚ ਆ ਕੇ ਵੱਜੀ ਹੈ ਜਿਹਦੇ ਕਰਕੇ ਜਿਹੜਾ ਹੈਗਾ ਸਵਾਰੀਆਂ ਦਾ ਨੁਕਸਾਨ ਹੋਇਆ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਿਹੜੇ ਜ਼ੇਰੇ ਇਲਾਜ ਦੇ ਵਿੱਚ ਹੈਗੇ ਨੇ ਤੇ ਜਿਹੜਾ ਪਲੈਰੋ ਕੈਂਪਰ ਵਾਲਾ ਡਰਾਈਵਰ ਹੈ ਹਜੇ ਫਰਾਰ ਹੋ ਗਏ ਨੇ ਜੀ ਦੀਪਾਲ ਚ ਆਰੀ ਹੈ ਅੱਗੇ ਜਿਹੜਾ ਹੈਗਾ ਜ਼ਖਮੀਆਂ ਦੇ ਇਲਾਜ ਤੋਂ ਬਾਅਦ ਜਿਹੜੇ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ ਹਾਂਜੀ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਇਹ ਜੀ ਬਹੁਤ ਭਿਆਨਕ ਐਕਸੀਡੈਂਟ ਸੀ ਥਰਾਜ ਵਾਲੇ ਦਾ ਸੀ ਉਹ ਜਿਹਨੂੰ ਆਪਾਂ ਟੈਂਪੂ ਜੇ ਪੁਰਾਣੇ ਨਹੀਂ ਚੱਲਦੇ ਸੀ ਉਹਦੇ ਵਿੱਚ ਪਿੱਛੇ ਪਿਕਅਪ ਗੱਡੀ ਵੱਜੀ ਐ ਜੀ ਤੇ ਮੈਨੂੰ ਫੋਨ ਆਇਆ ਸੀ ਸੀਆਈਡੀ ਵਾਲਿਆਂ ਦਾ ਲੱਖੇ ਵੀਰ ਦਾ ਅਸੀਂ ਨਾਲ ਨਾਲ ਹੀ ਸਾਡੇ ਵੀ ਜਿੰਨੇ ਵੀ ਐਮਬੂਲੈਂਸਾਂ ਹੈਗੀਆਂ ਇੱਕ ਸਾਡੀ ਐਂਬੂਲੈਂਸ ਜੱਜ ਲੁਧਿਆਣੇ ਕੀ ਹੈ ਦੋ ਐਂਬੂਲੈਂਸ ਜਿੱਥੇ ਅਵੇਲੇਬਲ ਸੀਗੀਆਂ ਉਹ ਅਸੀਂ ਨਾਲ ਨਾਲ ਭੇਜਤੀਆਂ 13-14 ਜਾਣੇ ਫੱਟੜ ਹੈਗੇ ਐ ਬੱਚੇ ਐ ਲੇਡੀਆਂ ਐ ਜਦੇ ਗਰੀਬ ਲੋਕੀ ਐ ਵਿਚਾਰੇ ਤੇ ਇੱਕ ਭੈਣ ਦੀ ਲੱਤ ਬੁਰੀ ਤਰ੍ਹਾਂ ਇੰਜਰਡ ਐ ਬੁਰੀ ਤਰ੍ਹਾਂ ਫੱਟੜ ਐ ਸੀ ਉਹਨੂੰ ਬਠਿੰਡੇ ਡਾਕਟਰ ਬੜIAL ਦੇ ਭੇਜਤਾ ਬਾਕੀਆਂ ਦਾ ਮੁੱਢਲਾ ਇਲਾਜ ਚੱਲ ਰਿਹਾ ਹੈ ਸਿਵਲ ਹਸਪੀਟਲ ਕੀ ਦਰਵਾਜ਼ੇ ਪੂਰੀ ਟੀਮ ਬਹੁਤ ਵਧੀਆ ਮਿਹਨਤ ਨਾਲ ਕੰਮ ਕਰ ਰਹੀ ਹੈ ਵਜਿਆ ਕਿਸ ਤਰ ਐਕਸੀਡੈਂਟ ਕਿਸ ਤਰ ਹੋਇਆ ਇਹ ਪਿੱਛੋਂ ਆ ਕੇ ਵਜਿਆ ਜੀ ਉਹਦੇ ਕਿਹੜੀ ਗੱਡੀ ਗੱਡੀ ਸੀਗੀ ਜੀ ਪਿਕਅਪ ਤੇ ਸਿਗਾ ਟੈਂਪੂ ਜਿਹੜਾ ਪੁਰਾਣੇ ਹੁੰਦੇ ਆ 14 ਉਸ ਤੇ ਸਵਾਰੀਆਂ ਸੀਗੀਆਂ 15 16 ਤੇ 13 14 ਇੰਜਰਡ ਆ ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਜੀ ਹਾਲਤ ਕਿਸ ਤਰ੍ਹਾਂ ਦੀ ਹੈ ਪੇਸ਼ ਹਾਲਤ ਕਿਰਾਂ ਦਾ ਸਟੇਬਲ ਹੈ ਜੀ ਪਰ ਇੱਕ ਲੜਕੀ ਦੀ ਲੱਤ ਬਿਲਕੁਲ ਹੀ ਖਤਮ ਹੋ ਗਈ ਉਹਨਾਂ ਨੂੰ ਭੇਜਿਆ ਕੁਛ ਦੇ ਹੈਡ ਇੰਜਰੀਜ਼ ਆ ਬੱਚੀ ਇੱਕ ਉਹਦੇ ਹੈਡ ਇੰਜਰੀਜ਼ ਆ ਉਹ ਵਿਚਾਰੀ ਹੈ ਵੀ ਪੂਰ ਰੋ ਰਹੀ ਸੀ ਵੀ ਸਾਡਾ ਖਰਚਾ ਕੌਣ ਕਰੂਗਾ ਇੱਕ ਦਾ ਚੂਲਾ ਟੁੱਟਿਆ ਵੀਰ ਦਾ ਕੰਸ਼ੋ ਨੇ ਉਗੀ ਮੈਂ ਡਾਕਟਰ ਸੈਂਪ ਦਰਸ਼ਕ ਕੀ ਕਹਿੰਦੇ ਜਿਹੜਾ ਐਕਸੀਡੈਂਟ ਕੇਸ ਆਇਆ ਜੀ ਇੱਕ ਅੱਜ ਹੁਣ ਦੁਪਹਿਰ ਦੇ ਟਾਈਮ 'ਚ ਕੁਝ ਦਰਜਨ ਕਿ ਪੇਸ਼ੈਂਟ ਆਏ ਸੀਗੇ ਕੋਈ ਅ ਅਮਰਜੈਂਸੀ ਦੇ ਵਿੱਚ ਤੇ ਇਹਨਾਂ ਵਿੱਚੋਂ ਤਿੰਨ ਪੇਸ਼ੈਂਟ ਚਾਰ ਪੇਸ਼ੈਂਟ ਆਪਾਂ ਰੈਫਰ ਕੀਤੇ ਆ ਬਟਿੰਡੇ ਸੀਰੀਸ ਕੈਨ ਆਸਤੇ ਜਿਨ੍ਹਾਂ ਦੀ ਹਾਲਤ ਥੋੜੀ ਜਿਹੀ ਖਰਾਬ ਸੀਗੀ ਔਰ ਬਾਕੀ ਪੇਸ਼ੈਂਟ ਇੱਥੇ ਐਕਸ-ਰੇ ਹੋ ਰਹੇ ਉਹਨਾਂ ਦੇ ਉਸ ਸਟੇਬਲ ਹੈ ਪੇਸ਼